ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਫਿਲੌਰ ਤੋਂ ਤਕਰੀਬਨ ਅੱਗ ਤੇ ਕਾਬੂ ਪਾਉਣ ਉਪਰੰਤ ਹੀ ਪਹੁੰਚੀ ਆ। 2 ਘੰਟੇ ਹੋ ਗਏ ਚੱਲੇ ਆ ਅੱਗ ਲੱਗੀ ਨੂੰ। ਲੋਕਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਦੇਖੋ, ਤੁਸੀਂ ਦੇਖ ਸਕਦੇ ਪਾਈਪ ਲਾ ਕੇ ਤੇ ਨਾਲ ਨਾਲ ਜਿਹੜੇ ਆਪਣੇ ਟੈਂਕਰ ਲਿਆ ਕੇ ਪਾਣੀ ਵਾਲੇ, ਉਹਦੇ ਨਾਲ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ। ਇਹਨਾਂ ਨੇ ਆਪਣੀ ਮਸ਼ੀਨਰੀ ਲਿਆ ਕੇ ਜਿਹੜੀ ਅੱਗ ਤੇ ਕਾਬੂ ਪਾਇਆ ਸੀਗਾ। ਪਰ ਹੁਣ ਦੇਖੋ ਜੀ, ਨਗਰ ਨਿਗਮ ਫਿਲੌਰ ਦੀ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ, ਤਕਰੀਬਨ 2 ਘੰਟੇ ਬਾਅਦ ਪਹੁੰਚੀ ਆ। ਤਕਰੀਬਨ ਆਉਣ ਨੂੰ ਦੇਖ ਲਓ 1.75 ਘੰਟੇ ਜਿਹੜੇ ਲੱਗ ਗਏ ਆ ਫਾਇਰ ਬ੍ਰਿਗੇਡ ਦੇ। ਇਸ ਕਰਕੇ ਜਿਹੜਾ ਇਹ ਪਿੰਡ ਵਾਸੀਆਂ ਤੇ ਕਿਸਾਨਾਂ ਵੱਲ ਭਾਰੀ ਰੋਸ ਪਾਇਆ ਜਾ ਰਿਹਾ। ਇੱਥੇ ਪਰਾਲੀ ਦਾ ਕੁੰਨੂ ਲੱਗਿਆ ਹੋਇਆ ਸੀਗਾ ਪੁਰਾਣਾ, ਉਸ ਨੂੰ ਅੱਗ ਜਿਹੜੀ ਲੱਗੀ ਆ ਤੇ ਹੁਣ ਉਹਨੂੰ ਕਾਬੂ ਪਾਉਣ ਲਈ ਜਿਹੜਾ ਪਾਣੀ ਜਿਹੜਾ ਆ ਉਹਦਾ ਬਹਾਅ ਕੀਤਾ ਜਾ ਰਿਹਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਜਿਹੜਾ ਕਿਸਾਨਾਂ ਵੱਲੋਂ ਆਪਣੇ ਤੌਰ ਤੇ ਜਿਹੜੀ ਅੱਗ ਹੈ, ਉਹ ਅੱਗ ਤੇ ਜਿਹੜਾ ਕਾਬੂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨੀਰਜ ਹੈ ਜੀ, ਸਰਹਾਲ ਮੁੰਡੀ ਮੇਰਾ ਪਿੰਡ ਆ। ਤੇ ਨੁਕਸਾਨ ਆਪਣੇ ਭਾਜੀ ਆ 10 ਕੁ ਕਨਾਲ ਜਗ੍ਹਾ ਸੀਗੀ, 12-13 ਕਨਾਲ, ਉਹਦੇ ਵਿੱਚੋਂ ਆ 5 ਕੁ ਕਨਾਲ ਜਲ ਗਈ ਆ।
ਕੀ ਨੁਕਸਾਨ ਹੋਇਆ ਤੁਹਾਡਾ?
ਭਲਾ ਹੋਵੇ ਟਰੈਕਟਰਾਂ ਵਾਲਿਆਂ ਦਾ ਜਿਨ੍ਹਾਂ ਨੇ ਆ ਕੇ ਬਚਾਅ ਕਰਾ ਲਿਆ ਆ ਜੀ। ਮੈਨੂੰ ਤਾਂ ਫੋਨ ਗਿਆ ਕਿ ਤੁਹਾਡੇ ਖੇਤਾਂ 'ਚ ਅੱਗ ਲੱਗੀ ਹੋਈ ਆ।
ਅੱਛਾ ਜੀ।
ਜਿਸ ਲਈ ਇੱਥੇ ਆ ਕੇ ਮੈਂ ਦੇਖਿਆ ਤਾਂ ਬੜੀ ਜਨਤਾ ਇਕੱਠੀ ਹੋਈ ਸੀਗੀ, ਉਹਨਾਂ ਨੇ ਸਾਂਭ ਲਿਆ ਜੀ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਭਲਾ ਕੀਤਾ ਜੀ ਸਾਡੇ ਨਿਆਣਿਆਂ ਦਾ, ਜੋ ਵੀ ਮੂੰਹ 'ਚ ਦਾਣਾ ਜਾਣਾ ਸੀ, ਉਸ ਦਾ ਬਚਾਅ ਹੋ
ਭਾਜੀ, ਹੋਰ ਕਿੰਨਾ ਕੁ ਨੁਕਸਾਨ ਹੋਇਆ? ਇੱਧਰ ਜਿਹੜੇ ਖੇਤ ਨਾਲ ਦੇ ਦੇਖ ਰਹੇ ਆ।
ਪੰਜ ਸੱਤ ਖੇਤ ਹੈਗੇ ਆ ਨਾਲ ਦੇ ਆ।
ਇਹ ਨਾੜ ਸੀਗੀ?
ਇਹ ਹਾਂਜੀ, ਇਹ ਨਾੜ ਹੀ ਸੀਗੀ ਜੀ। ਤੇ ਇਹ ਨਾੜ ਜਲ ਗਈ ਆ, ਕਿਸੇ ਦੀ ਤੂੜੀ ਬਣਾਉਣ ਵਾਲੇ ਦਾ, ਉਹ ਤੂੜੀ ਦਾ ਰਹਿ ਗਿਆ ਕੰਮ।
ਅੱਛਾ ਜੀ।
ਤੇ ਆਪਣੇ ਇੱਧਰ ਕਣਕ ਖੜ੍ਹੀ ਸੀਗੀ ਜੀ।
ਅੱਛਾ ਜੀ।
ਇਹ ਖੜ੍ਹੀ ਕਣਕ ਨੂੰ ਅੱਗ ਲੱਗ ਗਈ ਹੈਗੀ ਆ।
ਕੋਈ ਕਾਰਨਾਂ ਦਾ ਪਤਾ ਲੱਗਾ ਕਣਕ ਕਿੱਦਾਂ?
ਕਾਰਨ ਦਾ ਜੀ ਕੁਛ ਨਹੀਂ ਹਾਲੇ ਪਤਾ, ਹਾਲੇ ਪਹੁੰਚੇ ਹੀ ਆ ਜੀ। ਆਹ ਵਿੱਚ ਹੀ ਖੰਭੇ ਦੀਆਂ ਤਾਰਾਂ ਵੀ ਲੰਘਦੀਆਂ, ਪਤਾ ਨਹੀਂ ਹੁਣ ਸ਼ਾਰਟ ਸਰਕਟ ਆ ਕਿ ਕੀ ਕਾਰਨ ਆ, ਇਹ ਪਤਾ ਲੱਗੂਗਾ ਜੀ ਹਾਲੇ।
ਠੀਕ ਹੈ ਜੀ।
ਇਹ ਕੁਛ ਨਹੀਂ ਪਤਾ।
ਜਿਹੜੀ ਉਧਰਲੀ ਸਾਈਡ ਆ ਨੀਵੇਂ ਖੱਤੇ ਕਹਿੰਦੇ, ਉਧਰ ਵੀ ਕਣਕ ਸੀਗੀ?
ਨਹੀਂ ਜੀ, ਉਧਰ ਤਾਂ ਸਾਰੀ ਲਾਉਣ ਹੀ ਸੀਗੀ ਜੀ। ਅੱਛਾ। ਉਹ ਵੀ ਸਵੇਰੇ ਵੱਢ ਲਈ ਆ।
ਵੱਢ ਲਈ ਆ, ਜਾਣੀ ਕਿ ਨਾੜ ਹੀ ਸੀਗੀ ਮਤਲਬ।
ਹਾਂ, ਇੱਧਰਲੇ ਪਾਸੇ ਸਾਰੀ ਨਾੜ ਸੀ ਪੰਜਾਂ ਛੇ ਖੇਤਾਂ ਦੀ, ਤੇ ਆਹ ਸਾਡੀ ਕਣਕ ਸੀਗੀ ਜੀ।
ਚਲੋ ਸ਼ੁਕਰ ਆ ਬਚਾਅ ਹੋ ਗਿਆ। ਅੱਧੀ ਕੁ, 5 ਕਨਾਲ?
5 ਕੁ ਕਨਾਲ ਲਗਭਗ ਨਾ ਜੀ, 4.5 ਕਨਾਲ, 5 ਕਨਾਲ ਦੇ ਆਸ-ਪਾਸ ਘਾਟਾ ਪੈ ਗਿਆ ਜੀ, ਇਹ ਲਾਸ ਹੋ ਗਿਆ। ਮੈਂ ਤਾਂ ਬਾਹਰ ਖੇਤਾਂ 'ਚ ਆਪਣੇ ਗਿਆ ਸੀਗਾ ਜੀ ਕੰਮ ਤੇ।
ਠੀਕ ਹੈ ਜੀ।
ਮੈਨੂੰ ਮਗਰ ਫੋਨ ਗਿਆ ਕਿ ਤੁਹਾਡੇ ਖੇਤਾਂ 'ਚ ਅੱਗ ਲੱਗੀ ਹੋਈ ਆ। ਫਿਰ ਮੈਂ ਉੱਥੋਂ ਉੱਠ ਕੇ ਨੱਠ ਕੇ ਆਇਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਮਿਹਰਬਾਨੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ, ਸਾਬਕਾ ਸਰਪੰਚ ਸਰਹਾਲ ਮੁੰਡੀ।
ਕੀ ਕਾਰਨ ਹੋਇਆ ਅੱਜ ਜਿਹੜੀ ਅੱਗ ਲੱਗੀ, ਕੋਈ ਪਤਾ ਲੱਗਾ ਕੀ ਸ਼ਾਰਟ ਸਰਕਟ ਹੋਇਆ, ਕੀ ਹੋਇਆ?
ਬਿਜਲੀ ਦਾ ਕੋਈ ਸ਼ਾਰਟ ਸਰਕਟ ਨਹੀਂ ਹੈ। ਕੋਈ ਐਂ ਪਤਾ ਲੱਗ ਰਿਹਾ ਵੀ ਮਾੜਾ ਮੋਟਾ ਕੋਈ ਮਸ਼ੀਨਰੀ ਤੂੜੀ ਬਣਾ ਰਹੇ ਸੀ, ਉਹਦੇ ਵਿੱਚ ਹੋਇਆ। ਪਰ ਮੇਨ ਗੱਲ ਇਹ ਆ ਕਿ ਲੋਕਾਂ ਵੱਲੋਂ, ਪਿੰਡ ਦੇ ਸਾਰੇ ਲੋਕਾਂ ਵੱਲੋਂ ਮਿਹਨਤ ਕਰਕੇ, ਐਫਰਟਸ, ਕੋਸ਼ਿਸ਼ਾਂ ਕਰਕੇ ਜਿਹੜੀ ਉਹ ਅੱਗ ਨੂੰ ਬੁਝਾਇਆ ਗਿਆ। ਜਦੋਂ ਕਿ ਝੋਨੇ ਦੀ ਵਾਰ ਨੂੰ ਸਰਕਾਰ ਕਹਿੰਦੀ ਆ ਕਿ ਤੁਹਾਡਾ ਧੂੰਆਂ ਜਿਹੜਾ ਦਿੱਲੀ ਤੱਕ ਪਹੁੰਚਦਾ ਆ, ਵੀ ਇੱਥੇ ਅੱਗ ਲੱਗਦੀ ਹੈ ਤਾਂ ਅਸੀਂ ਕਾਰਵਾਈ ਕਰਾਂਗੇ। ਹੁਣ ਸਰਕਾਰ ਦਾ ਸੈਟੇਲਾਈਟ ਕਿੱਥੇ ਆ?
ਬਿਲਕੁਲ।
ਕਿਤੇ ਵੀ, ਕਿਤੇ ਵੀ ਹੁਣ ਤੱਕ 1.5 ਘੰਟਾ ਹੋ ਗਿਆ ਅੱਗ ਲੱਗੀ ਨੂੰ, ਲੋਕਾਂ ਨੇ ਬੁਝਾ ਵੀ ਲਈ ਆ, ਅਜੇ ਤੱਕ ਵੀ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਪਿੰਡ ਸਰਹਾਲ ਮੁੰਡੀ ਨਹੀਂ ਪਹੁੰਚੀ। ਜੇ ਦੇਖਿਆ ਜਾਵੇ ਤਾਂ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਫਿਲੌਰ ਤੋਂ ਇੱਥੇ ਆਣੀ ਸੀ, ਉਹ ਫਗਵਾੜੇ ਤੋਂ 10 ਮਿੰਟ 'ਚ ਵੀ ਆ ਸਕਦੀ ਹੈ, ਜੇ ਸਰਕਾਰ ਦਾ ਕੋਈ ਲਿੰਕ ਹੋਵੇ ਜਾਂ ਇੱਕ ਦੂਜੇ ਦੇ ਨਾਲ ਤਾਲਮੇਲ ਹੋਵੇ। ਇਸ ਕਰਕੇ ਸਾਡੇ ਘੱਟੋ ਘੱਟ ਜਿਹੜੇ ਆ 10 ਕਨਾਲ ਕਣਕ, ਜਿਹੜੀ ਖੜ੍ਹੀ ਕਣਕ ਉਹ ਜਲ ਗਈ ਆ, ਤਾਂ ਪੰਜ ਖੇਤਾਂ ਦਾ ਜਿਹੜਾ ਆ ਉਹ ਲਾਉਣ ਸੀਗਾ ਕਣਕ ਦਾ, ਕਣਕ ਵੱਢੀ ਹੋਈ ਸੀ, ਉਹ ਸੜ ਗਿਆ। ਤੇ ਨਾਲ ਹੀ ਡੇਢ ਦੋ ਖੇਤਾਂ ਦੀ ਵਾਹੀ ਜਿਹੜੀ ਛੱਲੀਆਂ ਦੀ ਸੀ ਬੀਜੀ ਉਹ ਲੋਕਾਂ ਨੇ, ਉਹਨਾਂ ਨੂੰ ਵੀ ਸੇਕ ਲੱਗਣ ਨਾਲ ਘੱਟੋ ਘੱਟ 3-4 ਕਨਾਲੀ ਥਾਂ ਜਿਹੜਾ ਆ ਉਹ ਮੱਕੀ ਦਾ, ਛੱਲੀਆਂ ਦਾ ਵੀ ਖਰਾਬ ਹੋ ਗਿਆ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿੰਨਾ ਜਲਦੀ ਹੋ ਸਕੇ ਇਹਦੀ ਗਿਰਦਾਵਰੀ ਕਰਾ ਕੇ ਬਣਦੇ ਲੋਕਾਂ ਨੂੰ ਜਿੰਨਾ ਮੁਆਵਜ਼ਾ ਆ ਉਹ ਦਿੱਤਾ ਜਾਵੇ।
ਬਿਲਕੁਲ ਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।